ਪੁਲਿਸ ਦੇ ਵਿੱਚ, ਡਿਸਟ੍ਰਿਕਟ ਦੇ ਵਿੱਚ ਅਸੀਂ ਇੱਕ ਬੰਬ ਡਿਸਪੋਜ਼ਲ ਜਿਹੜੀ ਦੀ ਉਹਦੀ ਮੌਕ ਡਰਿੱਲ ਕੀਤੀ ਗਈ ਹੈ। ਇਹਦਾ ਮੁੱਖ ਮਕਸਦ ਇਹ ਸੀਗਾ ਕਿ ਜੇ ਕੋਈ ਇਸ ਤਰ੍ਹਾਂ ਦੀ ਕੋਈ ਸ਼ੱਕੀ ਵਸਤੂ ਕਿਤੇ ਵੀ ਜ਼ਿਲ੍ਹੇ ਦੇ ਵਿੱਚ ਮਿਲਦੀ ਹੈ, ਕੋਈ ਇਨਫੋਰਮੇਸ਼ਨ ਇਹੋ ਜਿਹੀ ਆਉਂਦੀ ਹੈ, ਤਾਂ ਪੁਲਿਸ ਦਾ ਕੀ ਰਿਸਪੌਂਸ ਰਹੂਗਾ ਉਹਨੂੰ ਚੈੱਕ ਕਰਨ ਲਈ ਤੇ ਜਿਹੜੀ SOP ਬਣੀ ਹੋਈ ਹੈ ਸ਼ੱਕੀ ਵਸਤੂ ਨੂੰ ਮਿਲ ਕੇ ਅਗਲੀ ਕਾਰਵਾਈ ਕਰਨ ਦੀ, ਉਹਨੂੰ ਚੈੱਕ ਕਰਨ ਲਈ ਤੇ ਰਿਸਪੌਂਸ ਟਾਈਮ ਚੈੱਕ ਕਰਨ ਲਈ ਇਹ ਸਾਰੀ ਕਾਰਵਾਈ ਕੀਤੀ ਗਈ।
ਕਿੰਨਾ ਸਮਾਂ ਲੱਗਦਾ ਹੈਗਾ ਇਸ ਦੇ ਵਿੱਚ ਕੀ ਕੀ ਹੈ?
ਜੀ, ਇਹ ਅਸੀਂ ਅੱਜ ਚੈੱਕ ਕੀਤਾ ਜੀ। ਜਦੋਂ ਸਾਨੂੰ ਇਨਫੋਰਮੇਸ਼ਨ ਆਈ, ਜੌਲਾਂ ਪਿੰਡ ਦੇ ਵਿੱਚ ਅਸੀਂ ਕੀਤਾ ਤੇ ਉੱਥੇ ਜਦੋਂ ਕਾਲਰ ਨੇ ਦੱਸਿਆ ਕਿ ਕੰਟਰੋਲ ਰੂਮ ਤੇ ਕਿ ਇਸ ਤਰ੍ਹਾਂ ਦੀ ਕੋਈ ਸ਼ੱਕੀ ਵਸਤੂ ਹੈਗੀ ਹੈ, ਇਮੀਡੀਏਟਲੀ ਸਾਰੇ ਆਫੀਸਰ ਸਾਹਿਬਾਨਾਂ ਨੂੰ, ਸਾਰੇ ਸਿਵਲ ਡਿਪਾਰਟਮੈਂਟ ਦੇ ਆਫੀਸ਼ੀਅਲਸ ਨੂੰ ਤੇ ਨਾਲ ਹੀ ਜਿਹੜੀ ਸਾਡੀ ਬੰਬ ਡਿਸਪੋਜ਼ਲ ਦੀ ਟੀਮ ਹੈਗੀ ਹੈ ਉਹਨੂੰ ਅਸੀਂ ਇੰਟੀਮੇਟ ਕੀਤਾ ਤੇ 11 ਮਿੰਟ ਦੇ ਅੰਦਰ ਅੰਦਰ ਜਿਹੜੀ ਸਾਡੀ ਬੰਬ ਡਿਸਪੋਜ਼ਲ ਦੀ ਟੀਮ ਸੀ ਉਹ ਉੱਥੇ ਪਹੁੰਚ ਗਈ। ਉਸ ਤੋਂ ਪਹਿਲਾਂ SHO ਸਾਹਿਬ ਦੀ ਟੀਮ ਉੱਥੇ ਮੌਕੇ ਤੇ ਪਹੁੰਚ ਗਈ ਸੀ ਵਿਦ ਸੈਂਡ ਬੈਗਸ, ਉਹਨੂੰ ਕਵਰ ਕੀਤਾ ਤੇ ਉਹ ਤੋਂ ਬਾਅਦ ਜਿਹੜੀ ਸਾਡੀ ਬੰਬ ਡਿਸਪੋਜ਼ਲ ਟੀਮ ਹੈ ਉਹ ਆ ਗਈ। ਉਹਨਾਂ ਨੇ ਜਿਹੜਾ SOP ਬਣਿਆ ਹੋਇਆ ਹੈ ਇਹ ਇਸ ਤਰ੍ਹਾਂ ਦੀ ਸਿਚੁਏਸ਼ਨ ਨੂੰ ਡੀਲ ਕਰਨ ਦੇ ਵਿੱਚ, ਉਹ ਉੱਥੇ ਉਹ ਕਾਰਵਾਈ ਅਮਲ ਵਿੱਚ ਲਿਆਂਦੀ ਗਈ।
ਇਹ ਗੱਲ ਕਰੀਏ ਕਿੱਦਾਂ 11 ਮਿੰਟ ਦੇ ਵਿੱਚ ਪਹੁੰਚ ਜਾਂਦੇ ਨੇ, ਆਮ ਜਨਤਾ ਕਿੱਦਾਂ ਮਿਲ ਜਾਂਦੀ ਹੈ ਚੀਜ਼ ਤੇ ਉੱਥੇ ਕਿੰਨਾ ਸਮੇਂ ਲੱਗੇਗਾ ਤੇ ਬੰਬ ਰੋਡ ਨੂੰ ਕਿੰਨਾ ਸਮੇਂ ਲੱਗੇਗਾ?
ਇਹ ਡਿਪੈਂਡ ਕਰਦਾ ਹੈ ਜੀ ਵੀ ਜਿਹੜੀ ਜਿੱਥੋਂ ਇਨਫੋਰਮੇਸ਼ਨ ਆਈ ਹੈ ਉਹ ਕਿੰਨੀ ਦੂਰ ਹੈਗੀ ਹੈ ਜਿੱਥੇ ਸਾਡੀ ਟੀਮ ਸਟੇਸ਼ਨਡ ਹੈ। ਸੋ ਜਿਵੇਂ ਅਸੀਂ ਪਤਾਰਾ ਥਾਣੇ ਦੇ ਵਿੱਚ ਇਹ ਜਗ੍ਹਾ ਚੁਣੀ, ਇਹ ਥੋੜ੍ਹੀ ਸਿਟੀ ਦੇ ਨੇੜੇ ਹੈਗੀ ਹੈ ਤੇ 11 ਮਿੰਟ 'ਚ ਪਹੁੰਚ ਗਈ। ਵੈਸੇ ਸਭ ਤੋਂ ਪਹਿਲਾਂ ਜਿਹੜਾ ਇਹਦੇ ਵਿੱਚ ਰਿਸਪੌਂਸ ਟਾਈਮ ਹੁੰਦਾ ਹੈ ਉਹ ਥਾਣੇ ਵੱਲੋਂ ਹੁੰਦਾ। ਥਾਣੇ ਵਾਲੇ ਨੇ ਉਹਨਾਂ ਨੂੰ ਕੋਰਡਨ ਕਰਕੇ, ਟ੍ਰੈਫਿਕ ਡਿਵਰਟ ਕਰਕੇ ਉਹਨੂੰ ਸਿਕਿਉਰ ਕਰ ਲੈਣਾ ਹੁੰਦਾ ਪਲੇਸ ਨੂੰ ਤੇ ਜਦੋਂ ਬੰਬ ਡਿਸਪੋਜ਼ਲ ਟੀਮ ਆਏ ਉਹ ਤੋਂ ਬਾਅਦ ਅਗਲੀ ਕਾਰਵਾਈ ਹੁੰਦੀ ਹੈ।
ਇਹ ਤੁਸੀਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਕਿੱਦਾਂ ਸ਼ੱਕੀ ਦੌਰਾਨ ਮਿਲਦੀ ਹੈ, ਕੋਈ ਲੋਕ ਨਹੀਂ ਮੈਸੇਜ ਕਰਦੇ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਅਪੀਲ?
ਮੇਰੇ ਵੱਲੋਂ, ਜਲੰਧਰ ਰੂਰਲ ਪੁਲਿਸ ਵੱਲੋਂ ਸਾਰੇ ਜਿਹੜੇ ਸਿਟੀਜ਼ਨਸ ਹੈ, ਸਾਰੇ ਜਿਹੜੇ ਜ਼ਿਲ੍ਹੇ ਦੇ ਨਾਗਰਿਕ ਹੈ, ਸਾਰਿਆਂ ਨੂੰ ਇਹੀ ਰਿਕੁਐਸਟ ਹੈ, ਬੇਨਤੀ ਹੈ ਕਿ ਜੇ ਕੋਈ ਇਸ ਤਰ੍ਹਾਂ ਦੀ ਸ਼ੱਕੀ ਵਸਤੂ ਕਿਤੇ ਵੀ ਉਹਨਾਂ ਨੂੰ ਦਿਖਾਈ ਦਿੰਦੀ ਹੈ, ਕਿਤੇ ਵੀ ਮਿਲਦੀ ਹੈ, ਤਾਂ ਉਹਨੂੰ ਬਿਨਾਂ ਹੱਥ ਲਗਾਏ ਉਹਨੂੰ ਟੱਚ ਨਹੀਂ ਕਰਨਾ ਤੇ ਸਾਨੂੰ ਸਾਡੇ ਕੰਟਰੋਲ ਰੂਮ ਤੇ ਨੰਬਰਸ ਜਿਹੜੇ ਹੈਗੇ ਨੇ ਉਹਨਾਂ ਤੇ ਸਾਨੂੰ ਇਨਫੋਰਮ ਕਰਨ, 112 ਤੇ ਕੰਪਲੇਂਟ ਕਾਲ ਕਰ ਸਕਦੇ ਹੈਗੇ ਆ। ਇਮੀਡੀਏਟਲੀ ਜਿਹੜੀ ਸਾਡੀ ਟੀਮਸ ਹੈ ਉਹ ਅਸੀਂ ਪ੍ਰੈਸ ਇਨ ਕਰ ਦਾਂਗੇ ਤੇ ਮੌਕੇ ਤੇ ਜਿਹੜੀ ਵੀ ਕਾਰਵਾਈ ਹੈਗੀ ਹੈ ਉਹ ਅਸੀਂ ਅਮਲ ਵਿੱਚ ਲਿਆਵਾਂਗੇ।
ਸਰ, ਅਕਸਰ ਦੇਖਿਆ ਜਾਂਦਾ ਪਬਲਿਕ ਕੋਈ ਸ਼ੱਕੀ ਵਸਤੂ ਮਿਲ ਜਾਵੇ, ਕੋਈ ਚੀਜ਼ ਮਿਲ ਵੀ ਜਾਵੇ, ਕੋਈ ਪੁਲਿਸ ਨੂੰ ਇਨਫੋਰਮ ਕਰਨ ਡਰਦੀ ਹੈ ਕਿ ਸਾਡਾ ਨਾਮ ਵਿੱਚ ਇਨਵੋਲਵ ਨਾ ਹੋ ਜਾਏ, ਉਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨਹੀਂ, ਬਿਲਕੁਲ ਜੀ, ਜਿਹੜਾ ਇਨਫੋਰਮਰ ਹੈਗਾ ਹਮੇਸ਼ਾ ਭਾਵੇਂ ਉਹ ਕਿਸੇ ਵੀ, ਇਹ ਤਾਂ ਫਿਰ ਵੀ ਸਸਪੀਸ਼ੀਅਸ ਆਰਟੀਕਲ ਦੀ ਆਪਾਂ ਗੱਲ ਕਰਦੇ ਹਾਂ, ਜਾਂ ਕਿਸੇ ਵੀ ਹੋਰ ਤਰੀਕੇ ਦੀ ਵੀ ਕੋਈ ਇਨਫੋਰਮੇਸ਼ਨ ਹੈ, ਕਦੇ ਵੀ ਇਸ ਤਰ੍ਹਾਂ ਨਹੀਂ ਹੋਊਗਾ ਕਿ ਜਿਹੜਾ ਕਾਲਰ ਹੈ ਉਹਨੂੰ ਕੋਈ ਸਮੱਸਿਆ ਆਵੇ ਜਾਂ ਉਹਨੂੰ ਕੋਈ ਕਿਤੇ ਹਰਾਸਮੈਂਟ ਹੋਵੇ। ਅਸੀਂ ਹਮੇਸ਼ਾ ਹੀ ਦੱਸਣਾ ਚਾਹੁੰਦੇ ਹਾਂ ਕਿ ਉਹ ਸਾਡੇ ਇੱਕ ਤਰ੍ਹਾਂ ਸਹਿਯੋਗ ਕਰ ਰਹੇ ਹਨ, ਸਾਡੇ ਮਿੱਤਰ ਹੈਗੇ ਨੇ ਤੇ ਜਿਹੜੇ ਹਮੇਸ਼ਾ ਉਹਨਾਂ ਦੀ ਆਇਡੈਂਟੀਟੀ ਗੁਪਤ ਰੱਖੀ ਜਾਏਗੀ, ਕਿਉਂਕਿ ਇਹ ਪਬਲਿਕ ਗੁੱਡ ਦਾ ਕੰਮ ਹੈਗਾ ਤੇ ਜਲੰਧਰ ਰੂਰਲ ਪੁਲਿਸ ਲੋਕਾਂ ਦੀ ਸੇਵਾ ਵਿੱਚ ਹਮੇਸ਼ਾ ਕਮਿਟਡ ਹੈਗੀ ਹੈ।